ਇੱਕ ਐਸੀ ਘਟਨਾ ਦਾ ਜ਼ਿਕਰ ਕਰਨਾ ਜਿਹੜੀ ਸਾਨੂੰ ਬਹੁਤ ਕੁਝ ਸਿਖਾਉਂਦੀ ਆ। ਉੱਨੀ ਸੌ ਉੱਨੀ ਵਿੱਚ ਪੰਜਾਬ ਵਿੱਚ ਮਾਰਸ਼ਲ ਲਾ ਲੱਗਾ। ਅੰਗਰੇਜ਼ ਸਰਕਾਰ ਉਸ ਵੇਲੇ ਹਿੰਦੁਸਤਾਨ ਤੇ ਕਾਬਜ਼ ਆ ਤੇ ਉਹਨਾਂ ਨੇ ਬਹੁਤ ਸਾਰੇ ਲੋਕਾਂ ਨਾਲ ਵਧੀਕੀਆਂ ਕੀਤੀਆਂ। ਇਸ ਵਕਤ ਦੌਰਾਨ ਆਪਣਾ ਡਰ, ਆਪਣਾ ਖੌਫ ਪੈਦਾ ਕਰਨ ਵਾਸਤੇ ਇਹ ਜਿਹੜਾ ਮਾਰਸ਼ਲ ਲਾ ਉਹ ਲਾਇਆ ਗਿਆ। ਕਾਂਗਰਸ ਨੇ ਇੱਕ ਕਮੇਟੀ ਗਠਿਤ ਕੀਤੀ ਆ ਜਿਹੜੀ ਇਸ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਨ ਵਾਸਤੇ ਆ। ਉਸ ਕਮੇਟੀ ਦੇ ਮੈਂਬਰ ਆ ਪੰਡਤ ਮਦਨ ਮੋਹਨ ਮਾਲਵੀਆ, ਉਹ ਵੀ ਇਸ ਜਾਂਚ ਦਾ ਹਿੱਸਾ ਆ। ਹੁਣ ਇੱਕ ਘਟਨਾ ਵਾਪਰਦੀ ਆ, ਕੁਝ ਬੀਬੀਆਂ ਇੱਕ ਆਸ਼ਰਮ ਦੀਆਂ ਰੇਲਵੇ ਸਟੇਸ਼ਨ ਤੇ ਤੇ ਗੋਰੀ ਸਰਕਾਰ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਤੇ ਜਦੋਂ ਉਹਨਾਂ ਦੇ ਨਾਲ ਬਦਸਲੂਕੀ ਹੋਈ, ਉਹਨਾਂ ਦੇ ਇਸ ਘਟਨਾਕ੍ਰਮ ਕਰਕੇ ਗਵਾਹੀਆਂ ਲੈਣ ਵਾਸਤੇ Master ਸਰਦਾਰ sunder Singh lialpuri ਉਹ ਆਸ਼ਰਮ ਪਹੁੰਚਦੇ ਆ। ਉਥੋਂ ਦੇ ਜਿਹੜੇ ਨੁਮਾਇੰਦੇ ਆ, ਜਿਹੜੇ ਚਸ਼ਮਦੀਦ ਆ ਜਾਂ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਹੋਇਆ, ਉਹ ਉਹਨਾਂ ਦੀਆਂ ਗਵਾਹੀਆਂ ਲੈਣ ਵਾਸਤੇ ਉਹਨਾਂ ਤੱਕ ਪਹੁੰਚ ਕਰਦੇ ਆ ਤਾਂ ਕਿ ਸੱਚ ਨੂੰ ਲੋਕਾਂ ਸਾਹਮਣੇ ਲਿਆਂਦਾ ਜਾ ਸਕੇ, ਜਿਹੜੀ ਵਧੀਕੀ ਹੋਈ ਆ ਉਹਦੇ ਖਿਲਾਫ ਕੋਈ ਐਕਸ਼ਨ ਲਿਆ ਜਾਏ। ਪਰ ਜਿਨ੍ਹਾਂ ਨੇ ਵੇਖਿਆ, ਜਿਨ੍ਹਾਂ ਦੇ ਨਾਲ ਐਸਾ ਵਾਪਰਿਆ ਤੇ ਜਿਹੜੇ ਉੱਥੋਂ ਦੇ ਕਰਤਾ ਧਰਤਾ ਸੀ, ਉਹ ਸਰਕਾਰ ਦੇ ਖੌਫ ਕਰਕੇ, ਡਰ ਕਰਕੇ, ਉਸ ਮਾਹੌਲ ਕਰਕੇ ਗਵਾਹੀਆਂ ਦੇਣ ਤੋਂ ਮੁੱਕਰ ਗਏ। ਹੁਣ ਇੱਕ ਤਾਨਾ ਮਾਰਿਆ ਪੰਡਤ ਮਦਨ ਮੋਹਨ ਮਾਲਵੀਆ ਨੇ ਮਾਸਟਰ ਜੀ ਹੁਣਾਂ ਨੂੰ ਆਖਿਆ, ਉਹ ਕਹਿੰਦੇ ਵੀ ਤੁਹਾਡੇ ਇਤਿਹਾਸ ਵਿੱਚ ਤੇ ਇਹ ਜ਼ਿਕਰ ਹੈ ਵੀ ਸਿੱਖਾਂ ਨੇ ਬਹੁਤ ਤਸੀਹੇ ਝੱਲੇ ਆ, ਆਪਣੀਆਂ ਖੋਪਰੀਆਂ ਉਤਰਵਾਈਆਂ, ਉਹ ਆਰਿਆਂ ਦੇ ਨਾਲ ਚੀਰੇ ਗਏ, ਇੰਨਾ ਜ਼ੁਲਮ ਹੋਇਆ ਉਹਨਾਂ ਤੇ, ਪਰ ਉਹਦੇ ਬਾਵਜੂਦ ਵੀ ਉਹਨਾਂ ਨੇ ਕਿਸੇ ਦਾ ਖੌਫ, ਕਿਸੇ ਦਾ ਭੈ ਨਾ ਮੰਨਿਆ ਕਿ ਇਹ ਉਹੀ ਸਿੱਖ ਆ ਜਿਨ੍ਹਾਂ ਦੇ ਨਾਲ ਇੰਨਾ ਕੁਝ ਵਾਪਰਦਾ ਤੇ ਇਹ ਆਪਣੇ ਹੱਕ ਵਿੱਚ ਆਵਾਜ਼ ਵੀ ਉਠਾਉਂਦੇ ਨਹੀਂ। ਤਾਂ ਉਹਨਾਂ ਨੇ ਫਿਰ ਇਸ ਤਾਅਨੇ ਨੂੰ ਸਵੀਕਾਰ ਕੀਤਾ। ਉਹਨਾਂ ਨੇ ਆਖਿਆ ਕਿ ਤੁਸਾਂ ਇਸ ਇਤਿਹਾਸ ਦਾ ਬਹੁਤ ਕੁਝ ਪੜ੍ਹਿਆ ਹੈ, ਸੁਣਿਆ ਹੈ, ਤੇ ਤੁਸਾਂ ਆਪਣੀਆਂ ਅੱਖਾਂ ਦੇ ਨਾਲ ਵੀ ਐਸੀਆਂ ਘਟਨਾਵਾਂ ਵੇਖੀਆਂ ਜਦੋਂ ਗੁਰੂ ਕੇ ਸਿੱਖਾਂ ਨੇ ਬੇਖੌਫ ਹੋ ਕੇ ਸੱਚ ਤੇ ਹੱਕ ਦੇ ਵਿੱਚ ਆਵਾਜ਼ ਜਿਹੜੀ ਬੁਲੰਦ ਕੀਤੀ ਆ। ਜੇ ਜਿਉਂਦੇ ਰਹੇ, ਇਹ ਬੋਲ Master ਸਰਦਾਰ sunder Singh lialpuri ਦੇ ਨੇ। ਉਹਨਾਂ ਨੇ ਆਖਿਆ ਵੀ ਜੇ ਜਿਉਂਦੇ ਰਹੇ ਤੇ ਅਸੀਂ ਤੁਹਾਨੂੰ ਉਹਨਾਂ ਸਿੱਖਾਂ ਦੇ ਦਰਸ਼ਨ ਕਰਾਵਾਂਗੇ। ਜਿਸ ਅੰਦਰ ਤੜਫ ਹੋਵੇ, ਜਜ਼ਬਾ ਹੋਵੇ, ਖਿੱਚ ਹੋਵੇ। ਉਹਨਾਂ ਨੇ ਫਿਰ ਅਕਾਲੀ ਲਹਿਰ ਪੱਤਰਿਕਾ ਜਿਹੜੀ ਹੈ ਉਹ ਸ਼ੁਰੂ ਕੀਤੀ। ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਜੋ ਸਾਰਾ ਕੁਝ ਵਾਪਰਿਆ ਜਾਂ ਜਿੱਦਾਂ ਦਾ ਮਾਹੌਲ ਸਿਰਜਿਆ ਗਿਆ, ਇਹਦਾ ਸਭ ਤੋਂ ਵੱਡਾ ਕਾਰਨ ਹੀ ਇਹ ਹੈ ਕਿ ਇਹ ਜਿਹੜੇ ਲੋਕ ਆ ਇਹ ਆਪਣੇ ਇਤਿਹਾਸ ਤੋਂ ਵਾਕਿਫ ਨਹੀਂ ਹੋ ਸਕੇ, ਇਹ ਆਪਣੇ ਵਿਰਸੇ ਦੇ, ਆਪਣੇ ਪੁਰਖਿਆਂ ਦੇ ਉਹਨਾਂ ਬਿਤਾਏ ਹੋਏ ਵਕਤਾਂ ਨੂੰ ਭੁੱਲ ਗਏ ਆ, ਤਾਂ ਕਰਕੇ ਇਹਨਾਂ ਦੇ ਮਨਾਂ ਵਿੱਚ ਖੌਫ ਪੈਦਾ ਹੋਇਆ। ਇਸ ਕਰਕੇ ਉਹਨਾਂ ਨੇ ਇਸ ਤਾਅਨੇ ਨੂੰ ਕਬੂਲਿਆ। ਅਕਾਲੀ ਲਹਿਰ ਪੱਤਰਿਕਾ ਉਹਨਾਂ ਨੇ ਸ਼ੁਰੂ ਕੀਤੀ ਤਾਂ ਕਿ ਇੱਕ ਲਹਿਰ ਬਣੇ, ਇਹ ਲੋਕ ਜਾਣਨ ਵੀ ਆਪਾਂ ਅਕਾਲ ਦੇ ਪੁਜਾਰੀ ਹਾਂ, ਆਪਾਂ ਨੂੰ ਗੁਰੂ ਸਾਹਿਬ ਨੇ ਕਿੰਨੀ ਅਗੰਮੀ ਤਾਕਤ ਬਖਸ਼ਿਸ਼ ਕੀਤੀ ਆ। ਤੇ ਉਹਦਾ ਇਹ ਅਸਰ ਹੋਇਆ ਕਿ ਲੋਕ ਆਪਣੇ ਹੱਕਾਂ ਪ੍ਰਤੀ ਆਵਾਜ਼ ਉਠਾਉਣ ਲੱਗੇ, ਲੋਕ ਆਪਣੇ ਇਤਿਹਾਸ ਨੂੰ ਜਾਣਨ ਲੱਗੇ, ਉਹਨਾਂ ਦਾ ਖੂਨ ਉਬਾਲੇ ਮਾਰਨ ਲੱਗਾ।
ਤੇ pandit Madan Mohan Malviya ਨੇ ਵੇਖਿਆ ਆਪਣੀਆਂ ਅੱਖਾਂ ਦੇ ਨਾਲ, ਜਦੋਂ ਗੁਰੂ ਕੇ ਬਾਗ ਕਾ ਮੋਰਚਾ ਲੱਗਾ ਤੇ ਕਿਵੇਂ ਗੁਰੂ ਕੇ ਸਿੱਖਾਂ ਨੇ ਉਸ ਸਿਰੜ ਨੂੰ, ਉਸ ਸਿਦਕ ਨੂੰ ਕਾਇਮ ਰੱਖਿਆ ਜਿਹਦਾ ਆਪਸ ਵਿੱਚ ਉਹਨਾਂ ਨੇ ਮਸ਼ਵਰਾ ਕੀਤਾ ਕਿ ਆਪਾਂ ਸ਼ਾਂਤਮਈ ਰਹਿ ਕੇ ਇਸ ਮੋਰਚੇ ਨੂੰ ਸਫਲ ਕਰਨਾ। ਇੰਨੇ ਤਸੀਹੇ ਝੱਲੇ, ਸ਼ਹਾਦਤਾਂ ਵੀ ਹੋਈਆਂ, ਜੇਲ੍ਹਾਂ ਵਿੱਚ ਵੀ ਬੰਦ ਹੋਏ, ਪਰ ਉਹਨਾਂ ਨੇ ਆਪਣੇ ਇਤਿਹਾਸ ਨੂੰ ਹੂਬਹੂ ਜਿੰਦਾ ਕੀਤਾ। ਇੱਕ ਵਾਰ ਫਿਰ ਉਹਨਾਂ ਨੇ ਇਤਿਹਾਸ ਨੂੰ ਜਿਉਂਦਾ ਕੀਤਾ। ਇਸੇ ਤਰ੍ਹਾਂ ਅੱਜ ਵੀ ਜਦੋਂ ਅਸੀਂ ਇਸ ਗੱਲ ਨੂੰ ਸਮਝਾਂਗੇ ਵੀ ਬਹੁਤ ਕੁਝ ਐਸਾ ਸਾਡੇ ਆਸ-ਪਾਸ ਵਾਪਰਦਾ ਆ ਜਾਂ ਸਾਡੇ ਬੱਚਿਆਂ ਤੱਕ, ਸਾਡੇ ਲੋਕਾਂ ਤੱਕ ਇਤਿਹਾਸ ਦੀ ਉਹ ਗੱਲ ਨਹੀਂ ਪਹੁੰਚਦੀ, ਉਹਦਾ ਵੱਡਾ ਕਾਰਨ ਇਹ ਹੈ ਕਿ ਆਪਾਂ ਇਸ ਜ਼ਿੰਮੇਵਾਰੀ ਨੂੰ ਉਸ ਸਿਰੜ ਨਾਲ ਨਹੀਂ ਲਿਆ ਜਿਸ ਦੇ ਸਦਕਾ ਆਪਾਂ ਲੋਕਾਂ ਤੱਕ ਆਪਣੇ ਗੁਰੂ ਬਾਬੇ ਦੀ ਗੱਲ ਪਹੁੰਚਦੀ ਕਰ ਸਕਦੇ। ਤਾਂ ਹੀ ਤੇ ਨਿਗਾਰ ਆਇਆ, ਗਿਰਾਵਟ ਆਈ। ਤੇ ਜੇ ਅੱਜ ਤੋਂ ਆਪਾਂ ਇਹ ਆਪਣਾ ਫਰਜ਼ ਸਮਝ ਕੇ ਆਪਾਂ ਇਹ ਜ਼ਿੰਮੇਵਾਰੀ ਲਵਾਂਗੇ ਤੇ ਫਿਰ ਅਸੀਂ ਜ਼ਰੂਰ ਉਹਨਾਂ ਸਿੱਖਾਂ ਦੇ, ਉਹਨਾਂ ਗੁਰੂ ਕੇ ਪਿਆਰਿਆਂ ਦੇ ਦਰਸ਼ਨ ਕਰਾਂਗੇ ਇਤਿਹਾਸ ਵਿੱਚੋਂ। ਜੋ ਕੁਝ ਅਸੀਂ ਪੜ੍ਹਦੇ ਹਾਂ, ਜੋ ਕੁਝ ਅਸੀਂ ਸੁਣਿਆ ਹੈ ਤੇ ਜੋ ਕੁਝ ਸਾਡੇ ਬਜ਼ੁਰਗਾਂ ਨਾਲ, ਸਾਡੇ ਪੁਰਖਿਆਂ ਨਾਲ ਵਾਪਰਿਆ ਹੈ। ਭਾਵੇਂ ਅੱਜ ਆਪਾਂ ਇਹ ਜ਼ਿਕਰ ਕਰਦੇ ਹਾਂ ਵੀ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਆ, ਸ਼ਤਾਬਦੀਆਂ ਹੁੰਦੀਆਂ, ਜੋੜ ਮੇਲੇ ਹੁੰਦੇ ਆ, ਪਰ ਅਸੀਂ ਉੱਥੇ ਜਾ ਕੇ ਕੀ ਕੀਤਾ, ਇਹ ਗੱਲ ਮਾਇਨੇ ਰੱਖਦੀ ਹੈ। ਅਸੀਂ ਆਪਣਾ ਫਰਜ਼ ਪਹਿਚਾਨਿਆ ਕਿ ਨਹੀਂ।
ਅਸੀਂ ਦੂਸਰਿਆਂ ਨੂੰ ਭੰਡਿਆ, ਪਰ ਇੱਕ ਗੱਲ ਚੇਤੇ ਰੱਖੀਏ, ਜਿਹੜੀ ਜ਼ਿੰਮੇਵਾਰੀ ਉਹਨਾਂ ਨੇ ਲਈ ਹੈ ਨਾ, ਉਹ ਉਹਨੂੰ ਬਾਖੂਬੀ ਨਿਭਾ ਰਹੇ ਆ। ਉਹ ਆਪਣੇ ਕੰਮ ਵਿੱਚ ਸੰਜੀਦਗੀ ਵਰਤਦੇ ਆ, ਪਰ ਆਪਾਂ ਕਿਤੇ ਨਾ ਕਿਤੇ ਢਿੱਲ ਕੀਤੀ ਆ। ਇਸ ਕਰਕੇ ਆਪਾਂ ਆਪਣੀ ਆਵਾਜ਼ ਨੂੰ ਹਮੇਸ਼ਾ ਹੀ ਸੱਚ ਹੱਕ ਦੀ ਜਾਂ ਇਹਨਾਂ ਘਟਨਾਵਾਂ ਦੀ ਚਰਚਾ ਵਿੱਚ ਵਰਤਦੇ ਰਹੀਏ, ਤਾਂ ਕਿ ਸਾਡਾ ਇਹ ਨਿਮਾਣਾ ਯਤਨ ਸਾਨੂੰ ਸੁਚੇਤ ਕਰਦਾ ਰਹੇ ਤੇ ਹੋਰਨਾਂ ਤੱਕ ਸਾਡੀ ਜਿਹੜੀ ਗੱਲ ਹੈ ਉਹ ਪਹੁੰਚਦੀ ਰਹੇ। ਅਸੀਂ ਸੱਚ ਦੇ ਨੇੜੇ ਹੋਈਏ, ਅਸੀਂ ਗੁਰੂ ਕੇ ਪ੍ਰਣਾਏ ਹੋਏ ਸਿਧਾਂਤ ਦੇ ਨੇੜੇ ਹੋਈਏ। ਸਤਿਗੁਰ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ।